ਰੋਜ਼ ਦਾ ਕਥਾ ਕੀਰਤਨ ਇਸ ਵਾਸਤੇ ਹੈ ਕਿ ਬੰਦੇ ਦੇ ਅੰਦਰ ਪਰਮਾਤਮਾ ਦੀ ਤੜਪ ਪੈਦਾ ਹੋ ਜਾਏ। ਤੋ ਭੁੱਖਾ ਬੰਦਾ ਜੈਸੇ ਭੋਜਨ ਤੋਂ ਬਿਨਾਂ ਨਹੀਂ ਰਹਿ ਸਕਦਾ, ਜਿਹਦੇ ਮਨ ਵਿੱਚ ਪ੍ਰਭੂ ਦੀ ਪਿਆਸ ਪੈਦਾ ਹੋ ਗਈ ਹੈ, ਉਹ ਪ੍ਰਮਾਤਮਾ ਤੋਂ ਬਿਨਾਂ ਨਹੀਂ ਰਹਿ ਸਕੇਗਾ। ਔਰ ਜਿਸ ਚੀਜ਼ ਦੀ ਭੁੱਖ ਹੋਵੇ, ਬਾਰ-ਬਾਰ ਉਹ ਯਾਦ ਆਉਂਦੀ ਹੈ। ਮੁਸਲਮਾਨ ਲੋਕ ਜਿਨ੍ਹਾਂ ਦਿਨਾਂ ਵਿੱਚ ਰੋਜ਼ੇ ਰੱਖ ਲੈਂਦੇ ਨੇ, ਤਾਂ ਰੋਜ਼ੇ ਦੇ ਵਿੱਚ ਨਾ ਪਾਣੀ ਪੀਣਾ, ਨਾ ਰੋਟੀ ਖਾਣੀ, ਤਾਂ ਸਾਰਾ ਦਿਨ ਖੁਦਾ ਨਹੀਂ ਯਾਦ ਆਉਂਦਾ, ਰੋਟੀ ਯਾਦ ਆਉਂਦੀ। ਭੁੱਖੇ ਬੰਦੇ ਨੂੰ ਰੋਟੀ ਯਾਦ ਆਏਗੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਹਿੰਦੂ ਲੋਕ ਤੇ ਹਿੰਦੂ ਬੀਬੀਆਂ ਜਦ ਵਰਤ ਰੱਖ ਲੈਂਦੀਆਂ ਨੇ, ਤਾਂ ਸਾਰਾ ਦਿਨ ਸਿਮਰਤੀ ਦੇ ਵਿੱਚ ਕੀ ਚੱਲਦਾ, ਯਾਦ ਦੇ ਵਿੱਚ ਕੀ ਚੱਲਦਾ? ਭੋਜਨ, ਇਹ ਖਾ ਲਈਏ, ਉਹ ਖਾ ਲਈਏ, ਉਹ ਖਾ ਲਈਏ। ਪੇਟ ਭਰਿਆ ਹੋਵੇ, ਭੁੱਖ ਨਾ ਹੋਵੇ, ਭੋਜਨ ਯਾਦ ਨਹੀਂ ਆਉਂਦਾ, ਪਰ ਭੁੱਖ ਹੈ, ਬਾਰ-ਬਾਰ ਭੋਜਨ ਯਾਦ ਆਵੇਗਾ ਤੇ ਤਨ ਭੋਜਨ ਦੀ ਮੰਗ ਕਰੇਗਾ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਜੇ ਮਨ ਵਿੱਚ ਪ੍ਰਭੂ ਭੁੱਖ ਪੈਦਾ ਹੋ ਗਈ ਹੈ, ਤਾਂ ਐਸਾ ਮਨੁੱਖ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਪਰਮਾਤਮਾ ਦੀ ਮੰਗ ਕਰੇਗਾ, ਈਸ਼ਵਰ ਦੀ ਮੰਗ ਕਰੇਗਾ, ਔਰ ਉਸ ਤੋਂ ਬਿਨਾਂ ਰਹਿਣਾ ਉਹਦੇ ਲਈ ਜੋ ਹੈ ਕਠਿਨ ਹੋਵੇਗਾ। ਮੈਂ ਫਿਰ ਅਰਜ਼ ਕਰਾਂ, ਭੁੱਖ ਜਿਤਨੀ ਪ੍ਰਬਲ ਹੋਵੇਗੀ, ਭੋਜਨ ਦਾ ਸਵਾਦ ਉਤਨਾ ਹੀ ਜ਼ਿਆਦਾ ਹੋਵੇਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੁੱਖ। ਜਿਸ ਦਿਨ ਨਾਮ ਦੀ ਭੁੱਖ ਪੈਦਾ ਹੋ ਜਾਏ, ਬੜਾ ਖੁਸ਼ਕਿਸਮਤ ਬੰਦਾ ਹੈ, ਇਹ ਭਾਗਸ਼ੀਲ ਬੰਦਾ ਹੈ। ਕੀਤਾ ਹੋਇਆ ਸਤਸੰਗ ਸਫਲ ਹੋ ਗਿਆ ਹੈ, ਸੁਣੀ ਹੋਈ ਕਥਾ ਸਫਲ ਹੋ ਗਈ ਹੈ, ਕੀਤੀ ਹੋਈ ਸੇਵਾ ਸਫਲ ਹੋ ਗਈ ਹੈ, ਕੀਤਾ ਹੋਇਆ ਦਾਨ ਪੁੰਨ ਸਫਲ ਹੋ ਗਿਆ ਹੈ, ਤੇ ਸਫਲਤਾ ਦੀ ਨਿਸ਼ਾਨੀ ਪਰਮਾਤਮਾ ਦੀ ਪਿਆਸ ਪੈਦਾ ਹੋ ਗਈ ਹੈ, ਪਰਮਾਤਮਾ ਦੀ ਭੁੱਖ ਪੈਦਾ ਹੋ ਗਈ ਹੈ। ਲੱਗਦਾ ਹੈ ਜਗਤ ਗੁਰੂ ਬਾਬੇ ਤੇ ਇੱਕ ਪ੍ਰਸ਼ਨ ਹੋਇਆ, ਕਿੰਨੀ ਕੁ ਭੁੱਖ ਹੈ ਆਪ ਨੂੰ? ਇਹ ਜੋ ਨਾਮ ਦੀ ਭੁੱਖ ਪੈਦਾ ਹੋਈ ਹੈ, ਇਹ ਕਿੰਨੇ ਕੁ ਹੈ? ਭੋਜਨ ਦੀ ਭੁੱਖ ਦਾ ਅੰਦਾਜ਼ਾ ਲੱਗ ਸਕਦਾ ਹੈ ਕਿ ਕਿਤਨੀ ਖੁਰਾਕ ਨਾਲ ਭੁੱਖ ਮਿਟ ਜਾਏਗੀ। ਭਜਨ ਦੀ ਭੁੱਖ, ਪਰਮਾਤਮਾ ਦੀ ਭੁੱਖ, ਕਿਆ ਜਿਸ ਦਿਨ ਇਹ ਭੁੱਖ ਲੱਗਦੀ ਹੈ, ਇਹਨੂੰ ਨਾਪ ਤੋਲ ਕੇ ਬਿਆਨ ਕੀਤਾ ਜਾ ਸਕਦਾ ਕਿ ਇੰਨੇ ਨਾਲ ਕੰਮ ਚੱਲ ਜਾਏਗਾ?
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਉਦਾਹਰਣ ਦਿੱਤਾ ਹੈ, ਆਪ ਜੀ ਦੇ ਸਾਹਮਣੇ ਰੱਖਾਂ। ਸਤਿਗੁਰੂ ਕਹਿੰਦੇ ਨੇ, ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਇਹ ਜੋ ਪੁੱਛਦੇ ਹੋ ਕਿੰਨੀ ਕੁ ਭੁੱਖ ਹੈ, ਕੇਤੀ ਪੁੱਛਾਂ ਪੁੱਛ, ਕਈ ਪੁੱਛਦੇ ਨੇ ਤੁਹਾਨੂੰ ਕਿੰਨੀ ਕੁ ਭੁੱਖ ਹੈ, ਕਿੰਨਾ ਕੁ ਜਪਣਾ ਨੇ ਨਾਮ। ਤੋ ਸਾਹਿਬ ਕਹਿੰਦੇ ਨੇ, ਮਾਰੂ ਮੀਂਹ ਨਾ ਤ੍ਰਿਪਤਿਆ, ਕਿਸੇ ਮਰੂ ਥਲ ਕੋਲ ਪੁੱਛ ਲਓ ਤੈਨੂੰ ਕਿੰਨਾ ਕੁ ਪਾਣੀ ਚਾਹੀਦਾ ਹੈ। ਮਰੂ ਥਲ, ਰੇਤ ਦੇ ਟਿੱਬੇ, ਮਰੂ ਥਲ, ਜਿੰਨਾ ਮੀਂਹ ਪੈਂਦਾ ਹੈ ਜਜ਼ਬ ਹੋ ਜਾਂਦਾ ਹੈ, ਜਿੰਨੀਆਂ ਬੂੰਦਾਂ ਪੈਂਦੀਆਂ ਨੇ ਜਜ਼ਬ ਹੋ ਜਾਂਦੀਆਂ ਨੇ। ਪਿਆਸਾ ਹੈ, ਮਰੂ ਥਲ ਪਿਆਸਾ ਹੈ। ਸਾਹਿਬ ਕਹਿੰਦੇ ਨੇ ਮੇਰੇ ਕੋਲ ਕੀ ਪੁੱਛਦੇ ਹੋ, ਮਰੂ ਥਲ ਕੋਲ ਪੁੱਛ ਲਓ। ਰੇਗਿਸਤਾਨ ਦੇ ਟਿੱਬੇ ਜਿਨ੍ਹਾਂ ਨੇ ਦੇਖੇ ਨੇ ਦੂਰ ਦੂਰ ਤੱਕ, ਰੱਜ ਕੇ ਵੀ ਮੀਂਹ ਪੈ ਜਾਏ ਇੱਕ ਮਿੰਟ ਬਾਅਦ ਪਤਾ ਨਹੀਂ ਚੱਲਦਾ ਕਿੱਥੇ ਗਿਆ, ਸਭ ਜਜ਼ਬ ਹੋ ਜਾਂਦਾ ਹੈ। ਪਿਆਸੀ ਧਰਤੀ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਅੱਗ ਕੋਲ ਪੁੱਛ ਲਓ ਤੈਨੂੰ ਕਿੰਨਾ ਕੁ ਈਂਧਨ ਚਾਹੀਦਾ ਹੈ, ਜਿੰਨਾ ਪਾਓ ਉਨਾ ਖਤਮ। ਅੱਗ ਹੋਰ ਮੰਗਦੀ ਹੈ, ਅੱਗ ਹੋਰ ਚਾਹੁੰਦੀ ਹੈ, ਅੱਗ ਤ੍ਰਿਪਤ ਨਹੀਂ ਆਉਂਦੀ ਈਂਧਨ ਤੋਂ। ਮਰੂਥਲ ਤ੍ਰਿਪਤ ਨਹੀਂ ਆਉਂਦਾ ਪਾਣੀ ਤੋਂ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਰਾਜਾ ਰਾਜ ਨਾ ਤ੍ਰਿਪਤਿਆ। ਕੋਈ ਵੀ ਰਾਜਾ ਚਾਹੇ ਉਹ ਸਵਰਗ ਦਾ ਹੀ ਕਿਉਂ ਨਾ ਹੋਵੇ, ਇੰਦਰ ਵੀ ਕਦੀ ਤ੍ਰਿਪਤ ਨਹੀਂ ਹੋਇਆ। ਸਾਹਿਬ ਕਹਿੰਦੇ ਨੇ ਰਾਜਾ ਰਾਜ ਪਾਠ ਤੋਂ, ਧਨ ਸੰਪਦਾ ਤੋਂ ਤ੍ਰਿਪਤ ਨਹੀਂ ਆਉਂਦਾ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ, ਉਹਦੀ ਤ੍ਰਿਸ਼ਨਾ ਨਾਪੀ ਨਹੀਂ ਜਾ ਸਕਦੀ। ਇਸ ਸੰਬੰਧ ਵਿੱਚ ਮੈਨੂੰ ਇੱਕ ਗਾਥਾ ਚੇਤੇ ਆਈ। ਕਹਿੰਦੇ ਨੇ ਮੁਲਕ ਦਰ ਮੁਲਕ ਫਤਿਹ ਕਰਦਾ ਜਦ ਸਿਕੰਦਰ ਹਿੰਦੁਸਤਾਨ ਦੇ ਦਹਾਨੇ ਪਹੁੰਚਿਆ, ਦਰਿਆ ਸਿੰਧ ਪਾਰ ਕਰਨਾ ਸੀ ਇਸਨੇ, ਕਰਾਚੀ ਦੇ ਨੇੜੇ।
ਡੇਰਾ ਇਸਮਾਇਲ ਖਾਨ, ਜਿੱਧਰ ਸਿੰਧ ਦਾ ਜਿਹੜਾ ਪਾਟ ਹੈ ਚੌਦਾਂ ਮੀਲ ਚੌੜਾ ਹੋ ਜਾਂਦਾ ਹੈ, ਇੰਜ ਲੱਗਦਾ ਹੈ ਜਿਵੇਂ ਸਾਗਰ, ਦਰਿਆ ਸਿੰਧ ਜਿਹਨੂੰ ਅਟਕ ਵੀ ਕਹਿੰਦੇ ਨੇ। ਇਹ ਜਦ ਪਿਸ਼ੌਰ ਦੇ ਨੇੜੇ, ਕੈਮਲਪੁਰ ਦੇ ਨੇੜੇ ਲੰਘਦਾ ਹੈ, ਉੱਥੇ ਤੇ ਬੜਾ ਗਹਿਰਾ ਹੈ, ਪਹਾੜਾਂ ਦੇ ਚੋਂ ਲੰਘਦਾ ਹੈ। ਕਾਲਾ ਬਾਗ, ਮਾੜੀ ਇੰਡਸ ਕੁਲ ਦੋ ਪਹਾੜਾਂ ਦੇ ਚੋਂ, ਦਰਰੇ ਦੇ ਚੋਂ ਲੰਘਦਾ, ਉੱਥੇ ਬੜਾ ਗਹਿਰਾ ਹੈ। ਪਰ ਡੇਰਾ ਗਾਜ਼ੀ ਖਾਨ, ਡੇਰਾ ਇਸਮਾਇਲ ਖਾਨ ਕੋਲ ਪਹੁੰਚਦਿਆਂ ਪਹੁੰਚਦਿਆਂ ਇਸ ਦਾ ਪਾਟ ਬੜਾ ਚੌੜਾ ਹੋ ਜਾਂਦਾ ਹੈ, ਚੌਦਾਂ ਇੱਕ ਮੀਲ, ਜਿਵੇਂ ਬ੍ਰਹਮਪੁੱਤਰ ਹੈ ਆਸਾਮ ਦੇ ਵਿੱਚ। ਕਹਿੰਦੇ ਨੇ ਇਸ ਦਰਿਆ ਨੂੰ ਸਿਕੰਦਰ ਦੀ ਜਿਹੜੀ ਸੈਨਾ ਸੀ, ਘੋੜ ਸਵਾਰ, ਉਹ ਅਬੂਰ ਕਰਕੇ ਲੰਘ ਗਈ। ਊਠਾਂ ਤੇ ਅਸਵਾਰ ਸਨ ਕਾਫਲੇ ਲੰਘ ਗਏ, ਜਿਹੜੇ ਪੈਦਲ ਸਿਪਾਹੀ ਸਨ ਉਹ ਵੀ ਲੰਘ ਗਏ। ਆਖਰੀ ਟੁਕੜੀ ਦੇ ਵਿੱਚ ਸਿਕੰਦਰ ਆਪ ਸੀ ਘੋੜੇ ਤੇ ਅਸਵਾਰ। ਬੜੀ ਧੂੜ ਉੱਡੀ, ਰੇਤ ਦਾ ਕੰਡਾ, ਇਤਨੀ ਫੌਜ ਲਾਓ ਲਸ਼ਕਰ ਉਹਨੇ ਜੋ ਹੈ ਲੰਘਣ ਨਾਲ ਕਾਫੀ ਧੂੜ ਉੱਡੀ। ਸਿਕੰਦਰ ਦੇਖ ਕੇ ਦੰਗ ਰਹਿ ਗਿਆ ਕਿ ਦਰਿਆ ਦੇ ਕੰਢੇ ਇੱਕ ਸਾਧੂ ਲੇਟਿਆ ਹੋਇਆ ਹੈ, ਇੱਕ ਫਕੀਰ ਲੇਟਿਆ ਹੋਇਆ ਹੈ, ਆਰਾਮ ਦੇ ਚ ਹੈ, ਚਿਹਰੇ ਤੇ ਬੜੀ ਸ਼ਾਂਤੀ ਹੈ, ਸਕੂਨ ਹੈ। ਹੈਰਾਨ ਹੋਇਆ ਸਿਕੰਦਰ, ਇਤਨਾ ਮੇਰਾ ਲਾਓ ਲਸ਼ਕਰ ਲੰਘਿਆ ਹੈ ਔਰ ਇਤਨਾ ਸ਼ੋਰ ਸ਼ਰਾਬਾ ਵੀ ਹੋਇਆ ਹੈ, ਇਹਦੇ ਆਰਾਮ ਦੇ ਚ ਫਰਕ ਨਹੀਂ ਪਿਆ, ਇਹਦੇ ਸਕੂਨ ਦੇ ਚ ਫਰਕ ਨਹੀਂ ਪਿਆ। ਘੋੜਾ ਉਸ ਪਾਸੇ ਮੋੜਿਆ, ਐਨ ਫਕੀਰ ਕੋਲ ਚਲਾ ਗਿਆ ਤੇ ਫਕੀਰ ਵੀ ਉੱਠ ਬੈਠਾ ਤੇ ਉਹਨੇ ਇੱਕਦਮ ਪੁੱਛ ਲਿਆ, ਸਿਕੰਦਰ ਕਿੱਥੇ ਚਲੇ ਹੈ? ਹੈਰਾਨ ਹੋਇਆ ਸਿਕੰਦਰ ਵੀ, ਇਹ ਫਕੀਰ ਮੇਰਾ ਨਾਮ ਵੀ ਜਾਣਦਾ ਹੈ, ਸਿਕੰਦਰ ਕਿੱਥੇ ਚਲੇ ਹੈ? ਤੋ ਸਿਕੰਦਰ ਕਹਿਣ ਲਗਾ, ਫਕੀਰ ਸਾਈਂ, ਮੈਂ ਹਿੰਦੁਸਤਾਨ ਫਤਿਹ ਕਰਨ ਚੱਲਿਆ, ਸਾਰੇ ਹਿੰਦੁਸਤਾਨ ਨੂੰ ਮੁੱਠੀ ਵਿੱਚ ਕਰਨਾ ਹੈ। ਹੱਸ ਕੇ ਉਹ ਫਕੀਰ ਕਹਿਣ ਲੱਗਾ, ਠੀਕ ਹੈ, ਪਰ ਜ਼ਰਾ ਮੈਨੂੰ ਦੱਸੇਗਾ ਜਿਸ ਦਿਨ ਤੂੰ ਹਿੰਦੁਸਤਾਨ ਜਿੱਤ ਲਿਆ ਫਿਰ ਕੀ ਕਰੇਗਾ, ਇਸ ਤੋਂ ਬਾਅਦ ਕੀ ਕੰਮ ਕਰੇਗਾ, ਇਸ ਤੋਂ ਅਗਲਾ ਜਿਹੜਾ ਕੰਮ ਹੈ ਉਹ ਮੈਨੂੰ ਦੱਸ, ਫਿਰ ਕੀ ਕਰੇਗਾ?
ਤੇ ਸਿਕੰਦਰ ਕਹਿਣ ਲੱਗਾ, ਫਕੀਰ ਸਾਈਂ ਕੋ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਥੋੜੀ ਬੈਠਣਾ ਹੈ, ਮੈਂ ਹੋਰ ਮੁਲਕ ਫਤਿਹ ਕਰਾਂਗਾ, ਇਸ ਤੋਂ ਅੱਗੇ ਜਾਵਾਂਗਾ, ਹੋਰ ਮੁਲਕ ਫਤਿਹ ਕਰਾਂਗਾ। ਫਕੀਰ ਵੀ ਇੱਕਦਮ ਬੋਲ ਪਿਆ, ਜੇ ਤੂੰ ਉਹ ਮੁਲਕ ਫਤਿਹ ਕੀਤਾ ਫਿਰ ਕੀ ਕਰੇਂਗਾ? ਸਿਆਣਾ ਸੀ ਸਿਕੰਦਰ, ਜਿਵੇਂ ਅਕਬਰ ਆਪਣੀ ਮਹਿਫਿਲ ਦੇ ਵਿੱਚ, ਆਪਣੀ ਰਾਜ ਸਭਾ ਦੇ ਵਿੱਚ ਬੜੇ ਕੀਮਤੀ ਮਨੁੱਖ ਰੱਖਦਾ ਸੀ। ਮੁੱਲਾਂ ਦੋ ਪਿਆਜ਼ਾ, ਜਨਾਬ ਫੈਜ਼ੀ, ਕਵੀ ਰਹੀਮ, ਰਾਜਾ ਮਾਨ ਸਿੰਘ, ਬੀਰਬਲ, ਤਾਨਸੈਨ ਇਤਿਆਦਕ, ਜਿਨ੍ਹਾਂ ਨੂੰ ਉਹ ਰਤਨ ਕਹਿੰਦਾ ਸੀ, ਨੌ ਰਤਨ। ਇਸ ਤਰ੍ਹਾਂ ਸਿਕੰਦਰ ਵੀ ਆਪਣੇ ਨਾਲ ਬੜੇ ਸਿਆਣੇ ਸਿਆਣੇ ਦਾਰਸ਼ਨਿਕ, ਚਿੰਤਕ, ਦੂਰਦ੍ਰਿਸ਼ਟ ਮਨੁੱਖ ਰੱਖਦਾ ਸੀ। ਵਿਦਵਾਨਾਂ ਦੇ ਵਿੱਚ ਬੈਠਣ ਦਾ ਤੇ ਉਹਨਾਂ ਕੋਲ ਸੁਣਨ ਦਾ ਸਿਕੰਦਰ ਨੂੰ ਵੀ ਸ਼ੌਕ ਸੀ। ਇੱਕਦਮ ਖਿਆਲ ਆਇਆ, ਇਸ ਫਕੀਰ ਦਾ ਤੇ ਪ੍ਰਸ਼ਨ ਚੱਲਦਾ ਹੀ ਜਾਏਗਾ, ਚੱਲਦਾ ਹੀ ਜਾਏਗਾ, ਮੁੱਕਣ ਵਾਲਾ ਨਹੀਂ ਹੈ। ਲੇਕਿਨ ਫਿਰ ਵੀ ਉਸਨੇ ਹੌਸਲੇ ਨਾਲ ਜਵਾਬ ਦਿੱਤਾ, ਜਦ ਫਕੀਰ ਨੇ ਆਖਿਆ, ਜੇ ਕਲਪਿਆ ਹੋਇਆ ਤੂੰ ਉਹ ਮੁਲਕ ਵੀ ਜਿੱਤ ਲਿਆ ਫਿਰ ਕੀ ਕਰੇਗਾ? ਤੋ ਸਿਕੰਦਰ ਕਹਿੰਦਾ ਹੈ, ਫਕੀਰ ਸਾਈਂ, ਫਿਰ ਮੈਂ ਸਾਰੀ ਦੁਨੀਆ ਜਿੱਤਾਂਗਾ, ਜਗਤ ਜੇਤੂ ਬਣਾਂਗਾ, ਇੱਕ ਇੰਚ ਜ਼ਮੀਨ ਨਹੀਂ ਰਹਿਣ ਦਿਆਂਗਾ ਜਿਹੜੀ ਮੇਰੀ ਮੁੱਠੀ 'ਚ ਨਾ ਹੋਵੇ, ਮੈਂ ਸਾਰੀ ਦੁਨੀਆ ਜਿੱਤਾਂਗਾ। ਤੇ ਸਿਕੰਦਰ ਆਪਣੇ ਅੰਦਰੋਂ ਖੁਸ਼ ਹੋ ਗਿਆ, ਹੁਣ ਫਕੀਰ ਚੁੱਪ ਕਰ ਜਾਏਗਾ, ਅੱਗੇ ਤੇ ਸਵਾਲ ਬਣਦਾ ਹੀ ਨਹੀਂ। ਪਰ ਫਕੀਰ ਆਖਿਰ ਫਕੀਰ ਸੀ। ਕਹਿਣ ਲੱਗਾ, ਸਿਕੰਦਰ ਮੰਨ ਲੈਂਦੇ ਆ, ਜਿਸ ਦਿਨ ਤੂੰ ਸਾਰੀ ਦੁਨੀਆ ਜਿੱਤੀ ਫਿਰ ਕੀ ਕਰੇਗਾ? ਹੈਰਾਨ ਹੋ ਗਿਆ, ਸਵਾਲ ਤੇ ਆਪਣੀ ਥਾਂ ਤੇ ਖੜਾ ਹੈ। ਸਿਆਣੇ ਕਹਿੰਦੇ ਨੇ, ਸਵਾਲ ਉਦੋਂ ਹੀ ਮਿਟਦਾ ਹੈ ਜਦ ਸਹੀ ਜਵਾਬ ਮਿਲ ਜਾਏ, ਔਰ ਜਿੰਨੇ ਚਿਰ ਤੱਕ ਸਹੀ ਜਵਾਬ ਨਾ ਮਿਲੇ ਸਵਾਲ ਆਪਣੀ ਥਾਂ ਤੇ ਬੋਝ ਬਣਿਆ ਰਹਿੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸਿਕੰਦਰ ਹੈਰਾਨ ਹੋ ਗਿਆ ਤੇ ਸਵਾਲ ਆਪਣੀ ਥਾਂ ਤੇ ਖੜਾ ਹੈ। ਫਕੀਰ ਨੇ ਕਿਹਾ, ਸਿਕੰਦਰ, ਜਿਸ ਦਿਨ ਤੂੰ ਸਾਰੀ ਦੁਨੀਆ ਜਿੱਤ ਲਈ ਫਿਰ ਕੀ ਕਰੇਗਾ? ਤੋ ਸਿਕੰਦਰ ਬੋਲ ਪਿਆ, ਫਕੀਰ ਸਾਈਂ, ਫਿਰ ਮੈਂ ਆਰਾਮ ਕਰਾਂਗਾ, ਫਿਰ ਮੈਂ ਆਰਾਮ ਕਰਾਂਗਾ। ਤੇ ਫਕੀਰ ਕਹਿਣ ਲੱਗਾ, ਕਮਬਖਤ, ਜੇ ਤੂੰ ਆਰਾਮ ਹੀ ਕਰਨਾ ਹੈ, ਆ ਇੱਥੇ ਲੇਟ ਆਰਾਮ ਕਰ, ਆਪਾਂ ਆਰਾਮ ਦੇ ਚਾਂ, ਤੂੰ ਸੌ ਪੁਆੜੇ ਪਾ ਕੇ ਆਰਾਮ ਕਰੇਗਾ, ਆਪਾਂ ਆਰਾਮ ਪਏ ਕਰਦੇ ਹਾਂ। ਇਹ ਸਾਰੀ ਭੱਜ ਦੌੜ ਤੇਰੀ ਆਰਾਮ ਵਾਸਤੇ ਹੈ, ਮੈਂ ਆਰਾਮ ਪਿਆ ਕਰਦਾ।
ਮਿਲਦੇ ਨੇ ਕਈ ਮਨੁੱਖ, ਕਹਿੰਦੇ ਨੇ ਗਿਆਨੀ ਜੀ ਗੁਰਦੁਆਰੇ ਕਿਸ ਤਰ੍ਹਾਂ ਆਈਏ, ਸਾਡੇ ਕੋਲ ਤੇ ਰੋਟੀ ਖਾਣ ਦੀ ਵੀ ਵੇਲ ਕੋਈ ਨਹੀਂ। ਹੁਣ ਸਾਰੀ ਭੱਜ ਦੌੜ ਰੋਟੀ ਵਾਸਤੇ ਤੇ ਰੋਟੀ ਦੀ ਵੇਲ ਕੋਈ ਨਹੀਂ। ਕਈ ਕਹਿੰਦੇ ਨੇ ਗਿਆਨੀ ਜੀ ਤੁਸੀਂ ਕਹਿੰਦੇ ਹੋ ਪਾਠ ਕਰੋ, ਸਾਡੇ ਕੋਲ ਆਰਾਮ ਦੀ ਵੀ ਵੇਲ ਕੋਈ ਨਹੀਂ। ਸੈਂਕੜੇ ਕਹਿੰਦੇ ਨੇ, ਤੁਹਾਨੂੰ ਵੀ ਕਈ ਕਹਿੰਦੇ ਹੋਣਗੇ ਵੀ ਹੱਦ ਹੋ ਗਈ, ਸਾਰੀ ਭੱਜ ਦੌੜ ਆਰਾਮ ਵਾਸਤੇ ਤੇ ਆਰਾਮ ਦਾ ਸਮਾਂ ਨਹੀਂ। ਕਈ ਮੂੜ ਇੰਜ ਵੀ ਕਹਿ ਦਿੰਦੇ ਨੇ ਗਿਆਨੀ ਜੀ ਸਾਡੇ ਕੋਲ ਤੇ ਮਰਨ ਦੀ ਵੀ ਵੇਲ ਕੋਈ ਨਹੀਂ, ਤੁਸੀਂ ਪਾਠ ਦੀ ਗੱਲ ਕਰਦੇ ਹੋ। ਇੱਥੇ ਗਲਤ ਕਹਿੰਦੇ ਨੇ। ਮੈਂ ਕਹਿੰਦਾ ਨਹੀਂ, ਮਰਨ ਵੇਲ ਆਪਣੀ ਕੱਢ ਲਏਗਾ, ਮੌਤ ਆਪਣੀ ਵੇਲ ਕੱਢ ਲਏਗੀ, ਤੁਸੀਂ ਦੇਖਦੇ ਹੀ ਰਹਿ ਜਾਓਗੇ, ਬਿਲਕੁਲ ਦੇਖਦੇ ਰਹਿ ਜਾਓਗੇ। ਕਹਿੰਦੇ ਨੇ ਸਿਕੰਦਰ ਦੇ ਹਿਰਦੇ ਨੂੰ ਬੜੀ ਚੋਟ ਲੱਗੀ, ਬਹੁਤ ਗਹਿਰੀ ਚੋਟ ਲੱਗੀ। ਲੇਕਿਨ ਰਾਜਿਆਂ ਦੇ ਮਨ, ਰਾਜਿਆਂ ਦੀ ਸੋਚਣੀ, ਰਾਜਾ ਰਾਜ ਨਾ ਤ੍ਰਿਪਤਿਆ, ਮੁਲਕ ਦਰ ਮੁਲਕ ਫਤਿਹ ਕਰਕੇ ਵੀ ਸਿਕੰਦਰ ਤ੍ਰਿਪਤ ਨਹੀਂ ਹੋਇਆ ਸੀ, ਰਜਿਆ ਨਹੀਂ ਸੀ। ਕਹਿੰਦੇ ਨੇ ਪਦਾਰਥ ਤੋਂ, ਸੰਸਾਰ ਤੋਂ ਤ੍ਰਿਪਤ ਹੋਣ ਦਾ ਮਨ ਦਾ ਸੁਭਾਅ ਹੀ ਨਹੀਂ ਹੈ, ਔਰ ਤ੍ਰਿਪਤ ਕੀਤਾ ਵੀ ਨਹੀਂ ਜਾ ਸਕਦਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਸ ਪੂਰੀ ਇਸ ਜ਼ਮੀਨ ਦੀ ਗੱਲ ਨਹੀਂ, ਹੋਰ ਜ਼ਮੀਨ ਦੇ ਵੀ ਪਦਾਰਥ ਹੋਵਣ ਤਾਂ ਵੀ ਮਨ ਨੇ ਤ੍ਰਿਪਤ ਨਹੀਂ ਹੋਣਾ। ਤਨ ਤ੍ਰਿਪਤ ਹੋ ਸਕਦਾ ਹੈ ਪਦਾਰਥਾਂ ਤੋਂ, ਮਨ ਨਹੀਂ ਤ੍ਰਿਪਤ ਹੋ ਸਕਦਾ, ਮਨ ਦੀ ਇਹ ਖੁਰਾਕ ਹੀ ਨਹੀਂ ਹੈ। ਤਾਂ ਮੁਖਤਸਰ ਅਰਜ਼ ਕਰੀਏ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ ਮੈਨੂੰ ਕਿੰਨੇ ਕੁ ਭੁੱਖ ਹੈ ਪੁੱਛ ਲਓ ਮਰੂ ਥਲ ਦੇ ਕੋਲੋਂ, ਤੈਨੂੰ ਪਾਣੀ ਦੀ ਕਿੰਨੀ ਕੁ ਪਿਆਸ ਹੈ। ਪੁੱਛੋ ਅੱਗ ਕੋਲੋਂ ਤੈਨੂੰ ਕਿੰਨਾ ਕੁ ਈਂਧਨ ਚਾਹੀਦਾ ਹੈ। ਪੁੱਛ ਲਓ ਕਿਸੇ ਰਾਜੇ ਕੋਲੋਂ ਵੀ ਤੈਨੂੰ ਕਿੰਨੀ ਕੁ ਹੋਰ ਧਨ ਸੰਪਦਾ ਚਾਹੀਦੀ ਹੈ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ, ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਇਹ ਕੇਤੇ ਜੋ ਲੋਕ ਪੁੱਛਦੇ ਨੇ ਕਿੰਨੀ ਕੁ ਭੁੱਖ ਹੈ, ਨਾਨਕ ਜੀ ਤੁਹਾਨੂੰ ਕਿੰਨੀ ਕੁ ਭੁੱਖ ਹੈ? ਸਾਹਿਬ ਕਹਿੰਦੇ ਨੇ ਮਰੂ ਥਲ ਕੋਲ ਪੁੱਛੋ। ਕਹਿੰਦੇ ਨੇ ਭੋਜਨ ਦੀ ਜਿਹੜੀ ਭੁੱਖ ਹੋਵੇਗੀ, ਇੱਕ ਇੱਕ ਬੁਰਕੀ ਅੰਦਰ ਗਈ ਤੇ ਭੁੱਖ ਘਟਦੀ ਹੈ, ਪਰ ਆਖਰੀ ਬੁਰਕੀ ਦੇ ਵਿੱਚ ਭੁੱਖ ਨਹੀਂ ਰਹਿ ਜਾਂਦੀ। ਇੱਕ ਇੱਕ ਬੁਰਕੀ ਅੰਦਰ ਜਾ ਰਹੀ ਹੈ, ਭੁੱਖ ਘਟ ਰਹੀ ਹੈ, ਤੇ ਭੁੱਖ ਦੇ ਘਟਦਿਆਂ ਸਵਾਦ ਵੀ ਘਟ ਰਿਹਾ ਹੈ। ਜੋ ਪਹਿਲੀ ਬੁਰਕੀ ਸਵਾਦ ਹੋਵੇਗਾ ਅਖੀਰਲੀ 'ਚ ਨਹੀਂ ਹੋਵੇਗਾ। ਸਾਰਿਆਂ ਦਾ ਅਨੁਭਵ।
ਜੋ ਪਾਣੀ ਦੇ ਪਹਿਲੇ ਘੁੱਟ ਦੇ ਸਵਾਦ ਹੋਵੇਗਾ, ਅਖੀਰਲੇ 'ਚ ਨਹੀਂ ਹੋਵੇਗਾ। ਇੱਕ ਇੱਕ ਘੁੱਟ ਨਾਲ ਪਿਆਸ ਘਟ ਰਹੀ ਹੈ, ਪਿਆਸ ਦੇ ਘਟਦਿਆਂ ਸਵਾਦ ਘਟ ਰਿਹਾ ਹੈ। ਇੱਕ ਇੱਕ ਬੁਰਕੀ ਨਾਲ ਭੁੱਖ ਘਟ ਰਹੀ ਹੈ ਤੇ ਭੁੱਖ ਦੇ ਘਟਦਿਆਂ ਸਵਾਦ ਘਟਦਾ ਹੈ, ਕਿਉਂਕਿ ਸਵਾਦ ਸਾਰਾ ਭੁੱਖ ਦੇ ਚ ਹੈ। ਰੂਪੇ ਕਾਮੇ ਦੋਸਤੀ ਭੁੱਖੇ ਸਾਦੇ ਗੰਢ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਭੁੱਖ ਤੇ ਸਵਾਦ ਦਾ ਗੰਢ ਹੈ, ਭੁੱਖ ਹੀ ਨਹੀਂ ਤੇ ਸਵਾਦ ਕਾਹਦਾ? ਭੋਜਨ ਦੀ ਇੱਕ ਇੱਕ ਬੁਰਕੀ ਨਾਲ ਭੁੱਖ ਘਟਦੀ ਹੈ, ਭੁੱਖ ਘਟਦੀ ਹੈ, ਸਵਾਦ ਘਟਦਾ ਹੈ। ਪਰ ਭਜਨ ਦੀ ਗੱਲ ਇਹ ਹੈ, ਇੱਕ ਇੱਕ ਘੁੱਟ ਦੇ ਨਾਲ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਸਵਾਦ ਵੀ ਵੱਧਦੀ ਹੈ। ਭਗਤ ਕਬੀਰ ਕਹਿੰਦੇ ਨੇ, ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਹੇ ਮਾਧੋ, ਤੇਰੇ ਨਾਮ ਦਾ ਜਲ ਪੀਂਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ। ਜਿਤਨਾ ਜਪਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਸਵਾਦ ਵੱਧਦਾ ਹੈ। ਆਖਰੀ ਦਮ ਤੱਕ ਵੀ ਭਗਤ ਜਪਦੇ ਨੇ, ਕਿਉਂਕਿ ਭੁੱਖ ਵੱਧਦੀ ਜਾਂਦੀ ਹੈ, ਰਸ ਵੱਧਦਾ ਜਾਂਦਾ ਹੈ। ਮੈਂ ਅਰਜ਼ ਕਰਾਂ, ਐਸਾ ਨਾ ਸਮਝ ਲੈਣਾ ਕਿ ਬਾਹਰੋਂ ਤ੍ਰਿਪਤੀ ਨਹੀਂ ਮਿਲਦੀ। ਐਸਾ ਪੁਰਸ਼ ਪਦਾਰਥਾਂ ਤੋਂ ਤ੍ਰਿਪਤ ਹੋ ਜਾਏਗਾ, ਪ੍ਰਮਾਤਮਾ ਤੋਂ ਤ੍ਰਿਪਤ ਨਹੀਂ ਹੁੰਦਾ, ਰੱਬ ਤੋਂ ਤ੍ਰਿਪਤ ਨਹੀਂ ਹੁੰਦਾ। ਭਾਈ ਗੁਰਦਾਸ ਜੀ ਤੇ ਕਹਿੰਦੇ ਨੇ, ਸਰਵਨ ਦਰਿਦਰੀ ਸੁਨ ਅੰਮ੍ਰਿਤ ਬਚਨ ਪ੍ਰੇ, ਅਚਵਤ ਸੁਰਤ ਪਿਆਸ ਨਾ ਮਿਟਾਈ ਹੈ। ਭਾਈ ਸਾਹਿਬ ਕਹਿੰਦੇ ਨੇ, ਮੇਰੇ ਜਿਹੜੇ ਕੰਨ ਨੇ ਬੜੇ ਲੋਭੀ ਨੇ, ਤ੍ਰਿਪਤੀ ਨਹੀਂ ਹੁੰਦੇ, ਬੜੇ ਲੋਭੀ ਨੇ, ਸੁਣਦੇ ਨੇ ਗੁਰੂ ਦਾ ਜਸ, ਬਈ ਰੱਜ ਜਾਓ, ਤ੍ਰਿਪਤ ਹੋ ਜਾਓ, ਤ੍ਰਿਪਤੀ ਨਹੀਂ ਹੁੰਦੇ। ਕਹਿੰਦੇ ਨੇ ਹੋਰ ਸੁਣਨਾ ਹੈ, ਹੋਰ ਸੁਣਨਾ ਹੈ, ਹੋਰ ਸੁਣਨਾ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿੰਦੇ ਨੇ, ਇੱਕ ਪੰਕਤੀ ਬੜੀ ਗਜ਼ਬ ਦੀ। ਸਤਿਗੁਰੂ ਕਹਿੰਦੇ ਨੇ, ਕੋਟ ਕਰਨ ਦੀਜੇ ਪ੍ਰਭ ਸੁਆਮੀ। ਹੇ ਪ੍ਰਭੂ, ਦੋ ਕੰਨ ਦਿੱਤੇ ਨੇ, ਇਹਦੇ ਨਾਲ ਗੱਲ ਨਹੀਂ ਬਣਦੀ। ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ ਰਾਮ। ਮੈਨੂੰ ਕਰੋੜਾਂ ਕੰਨ ਲਾ ਦੇ, ਜਿੱਥੇ ਜਿੱਥੇ ਤੇਰੀ ਮਹਿਮਾ ਹੋ ਰਹੀ ਹੈ ਸਾਰੀ ਮੈਂ ਸੁਣਾ। ਤ੍ਰਿਪਤੀ ਨਹੀਂ ਆਉਂਦੀ, ਦੋ ਕੰਨਾਂ ਨਾਲ ਗੱਲ ਨਹੀਂ ਬਣਦੀ। ਕੋਟ ਕਰਨ, ਗੁਰੂ ਅਰਜਨ ਦੇਵ ਜੀ, ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ ਰਾਮ। ਹੇ ਅਬਨਾਸੀ, ਹੇ ਪ੍ਰਭੂ, ਮੈਂ ਹਰ ਪਾਸਿਓਂ ਤੇਰਾ ਜਸ ਸੁਣਾ। ਇਹ ਦੋ ਕੰਨ ਬੜੇ ਸੀਮਤ ਨੇ ਤੇ ਕਿਸੇ ਸੀਮਤ ਥਾਂ ਦੇ ਉੱਤੇ ਹੀ ਸੁਣ ਸਕਦੇ ਨੇ।
ਕਰੋੜਾਂ ਕੰਨ ਦੇ, ਜਿੱਥੇ ਜਿੱਥੇ ਤੇਰੀ ਉਪਮਾ ਹੋ ਰਹੀ ਹੈ ਮੈਂ ਸੁਣਾ, ਜਿੱਥੇ ਜਿੱਥੇ ਤੇਰਾ ਜਸ ਹੋ ਰਿਹਾ ਹੈ ਮੈਂ ਸੁਣਾ, ਤ੍ਰਿਪਤੀ ਨਹੀਂ ਆਉਂਦੀ। ਜਪਦਿਆਂ ਭੁੱਖ ਵੱਧਦੀ ਹੈ, ਭੁੱਖ ਵੱਧਦਿਆਂ ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਭੁੱਖ ਵੱਧਦੀ ਹੈ, ਹੋਰ ਭੁੱਖ ਵੱਧਦੀ ਹੈ, ਰਸ ਵੱਧਦਾ ਹੈ। ਇਹ ਸਿਲਸਿਲਾ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਕਹਿੰਦੇ ਨੇ ਭੁੱਖਾ ਬੰਦਾ ਚਾਰ ਦਿਨ ਦਾ ਭੁੱਖਾ ਹੋਵੇ ਤੇ ਉਹਨੂੰ ਕਿਸੇ ਥੀਏਟਰ ਦਾ, ਨਾਟਕ ਦਾ ਕੋਈ ਪਾਸ ਦੇ ਦਿਆ ਵੀ ਚੱਲ ਬਹੁਤ ਸੁੰਦਰ ਨਾਟਕ ਹੋਵੇਗਾ, ਨਿਰਤ ਹੈ, ਗਾਇਨ ਹੈ, ਉਹ ਕਹਿੰਦਾ ਗੱਲ ਨਹੀਂ, ਚਾਰ ਦਿਨ ਦਾ ਭੁੱਖਾ, ਮਸਲਾ ਰੋਟੀ ਦਾ, ਨਾਟਕ ਇੱਕ ਪਾਸੇ ਸੁੱਟ। ਜਿਸ ਚੀਜ਼ ਦੀ ਭੁੱਖ ਹੋਵੇ ਉਸ ਤੋਂ ਬਿਨਾਂ ਰਹਿਣਾ ਬੜਾ ਔਖਾ ਹੋਵੇਗਾ, ਔਰ ਜਿਸ ਚੀਜ਼ ਦੀ ਭੁੱਖ ਹੈ ਉਸ ਤੋਂ ਬਿਨਾਂ ਬਾਕੀ ਸਿਲਸਿਲਾ ਸਾਰਾ ਉਸ ਨੂੰ ਵਿਅਰਥ ਵੀ ਪ੍ਰਤੀਤ ਹੋਵੇਗਾ, ਫਿਜ਼ੂਲ ਵੀ ਪ੍ਰਤੀਤ ਹੋਵੇਗਾ। ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ। ਜਲ ਸੇ ਪਕਰ ਮੀਨ ਰਾਖੀਏ ਪਟੰਬਰ ਮੇਂ, ਬਿਨ ਜਲ ਤਰਫ ਤਜਤ ਪ੍ਰਿਯ ਪ੍ਰਾਨ ਹੈ। ਮਛਲੀ ਨੂੰ ਪਾਣੀ ਚੋਂ ਕੱਢ ਕੇ ਐਨ ਰੇਸ਼ਮੀ ਗਦੇਲਿਆਂ ਤੇ ਰੱਖ ਦਈਏ, ਫੁੱਲਾਂ ਦੀ ਸੇਜਾ ਬਣਾ ਕੇ, ਔਰ ਮਖਮਲੀ ਕੱਪੜਿਆਂ ਦੇ ਚ ਢੱਕ ਦਈਏ ਤੇ ਉਹਨੂੰ ਆਖੀਏ ਕੀ ਪਾਣੀ 'ਚ ਘੁੰਮਦੀ ਸੀ, ਇਹ ਲੈ ਮਖਮਲ ਦੀ ਸੇਜ ਲੈ, ਇਹ ਸੁੰਦਰ ਸੇਜਾ ਲੈ, ਇਹ ਸੋਹਣੇ ਕੱਪੜਿਆਂ 'ਚ ਤੈਨੂੰ ਲਪੇਟ ਕੇ ਰੱਖਦੇ ਹਾਂ। ਮਛਲੀ ਉਹਨਾਂ ਕੱਪੜਿਆਂ 'ਚ ਉਸ ਸੇਜਾ ਤੇ ਤੜਪ ਤੜਪ ਕੇ ਮਰ ਜਾਂਦੀ ਹੈ, ਕਹਿੰਦੀ ਨਹੀਂ ਪਾਣੀ ਚਾਹੀਦਾ, ਜਲ ਚਾਹੀਦਾ। ਜਲ ਸੇ ਪਕਰ ਮੀਨ ਰਾਖੀਏ ਪਟੰਬਰ ਮੇਂ, ਬਿਨ ਜਲ ਤਰਫ ਤਜਤ ਪ੍ਰਿਯ ਪ੍ਰਾਨ ਹੈ। ਬਨ ਸੇ ਪਕਰ ਪੰਛੀ ਰਾਖੀਅਤ ਪਿੰਜਰੀ ਮੇਂ, ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਜੰਗਲ ਤੋਂ ਪਕੜਿਆ ਇੱਕ ਪੰਛੀ, ਸੋਨੇ ਦੇ ਪਿੰਜਰੇ 'ਚ ਬੰਦ ਕਰ ਦਿੱਤਾ ਹੈ, ਤਰ੍ਹਾਂ ਤਰ੍ਹਾਂ ਦੀ ਖੁਰਾਕ, ਮਿਸ਼ਟਾਨ, ਫਲ ਫੁੱਲ ਉਸ ਦੇ ਅੱਗੋਂ ਰੱਖੇ ਨੇ, ਪਾਣੀ ਵੀ ਰੱਖਿਆ ਹੈ ਵੀ ਤੂੰ ਆਨੰਦ ਲੈ, ਤੈਨੂੰ ਸਭ ਕੁਝ ਦਿੰਦੇ ਆ। ਭਾਈ ਸਾਹਿਬ ਕਹਿੰਦੇ ਭਾਵੇਂ ਕੁਝ ਵੀ ਹੋਵੇ, ਬਿਨਾਂ ਜੰਗਲ ਤੋਂ, ਬਿਨਾਂ ਪ੍ਰਵਾਸ ਤੋਂ, ਬਿਨਾਂ ਉਡਾਰੀ ਤੋਂ ਉਹਦਾ ਮਨ ਉਪਰਾਮ ਰਹਿੰਦਾ ਹੈ। ਸਾਰੀ ਖੁਰਾਕ ਦੇ ਹੁੰਦਿਆਂ, ਪਾਣੀ ਦੇ ਹੁੰਦਿਆਂ ਪਿੰਜਰਾ ਹੈ, ਕੈਦ ਹੈ। ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਭਾਵਨੀ ਭਤਾਰ ਅਤ ਬਿਛਰਤ ਦੀਨ ਝੀਨ, ਬਿਲਖ ਬਦਨ ਤਾਏ ਭਵਨ ਭਿਆਨ ਹੈ। ਤੈਸੇ ਗੁਰ ਸਿੱਖ ਬਿਛਰਤ ਸਾਧ ਸੰਗਤ ਤੇ, ਜੀਵਨ ਜਤਨ ਬਿਨ ਸੰਗਤ ਨਾ ਆਨ ਹੈ।